ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਬਲੌਗ ਲੈ ਕੇ ਆਏ ਜੀ ਬਹੁਤ ਵਧੀਆ। ਤੁਸੀਂ ਮੈਨੂੰ ਮੇਰਾ ਹੱਲ ਦੱਸਿਓ ਤੇ ਮੇਰੇ ਸਮਝ ਤੋਂ ਬਾਹਰ ਹੋ ਰਿਹਾ। ਮੈਂ 2 ਦਿਨ ਹੋ ਗਏ ਸ਼ਾਮ ਵਾਲੀ ਰੋਟੀ ਵੀ ਬੰਦ ਕਰਤੀ ਤੇ ਸਵੇਰ ਵਾਲੀ ਰੋਟੀ ਵੀ ਮੈਂ ਘੱਟ ਖਾਂਦੀ ਹਾਂ। ਇੱਕ ਰੋਟੀ ਵੀ ਘਟਾਈ ਹੈ, ਜ਼ਿਆਦਾ ਨਹੀਂ ਘਟਾਈ ਗਾ, ਨਹੀਂ ਤਾਂ ਫਿਰ ਭੁੱਖ ਵੀ ਹੈ ਨਾ ਕੱਟਣੀ ਔਖੀ ਹੈ ਤੇ ਦਿਨ ਵੀ ਵੱਡੇ ਹੋ ਗਏ ਥੋੜ੍ਹੇ ਜਿਹੇ, ਰਾਤ ਨੂੰ ਤਾਂ ਚੱਲ ਸੌ ਜਾਈਦਾ। ਰਾਤ ਮੈਂ ਕੁਛ ਨਹੀਂ ਖਾਧਾ, ਬਸ ਇੱਕ ਕੌਲੀ ਸਬਜ਼ੀ ਦੀ ਖਾ ਕੇ ਤੇ ਅੱਧਾ ਕੁ ਖੀਰਾ ਖਾ ਕੇ, ਦੁੱਧ ਵੀ ਨਹੀਂ ਪੀਤਾ। ਦੁੱਧ ਪਤਾ ਇਹ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਵੀਡੀਓ ਦੇ ਵਿੱਚ ਵੀ ਆਪਣੀ ਮੱਝ ਇੱਕ ਟਾਈਮ ਦਿੰਦੀ ਹੈ। ਇੱਕ ਨਾ ਇੱਕ ਦਿਨ ਇੱਥੇ ਸਾਡੇ ਉਹ ਫਿਰਦੀ ਹੈ ਕੁੱਤੀ ਵਿਚਾਰੀ, ਸੂਈ ਹੋਈ ਹੈ, ਕਤੂਰਿਆਂ ਵਾਲੀ ਹੈ, ਉਹ ਆ ਗਈ, ਹਸਪ੍ਰੀਤ ਨੇ ਉਹਨੂੰ ਰੋਟੀ ਪਾਤੀ ਤੇ ਹੁਣ ਉਹਨੂੰ ਆਦਤ ਬਣ ਗਈ ਨਾ, ਉਹ ਸਵੇਰੇ ਵੀ 9 ਵਜੇ ਆਉਂਦੀ ਹੈ, ਸ਼ਾਮ ਨੂੰ ਉਹ 7 ਵਜੇ ਆ ਜਾਂਦੀ ਹੈ ਵੀ ਮੈਨੂੰ ਇੱਥੇ ਰੋਟੀ ਮਿਲੂਗੀ, ਖੜੀ ਰਹੂਗੀ। ਪਹਿਲਾਂ ਤਾਂ ਅਸੀਂ ਉਹਨੂੰ ਇਕੱਲੀ ਰੋਟੀ ਪਾਉਂਦੇ ਹੁੰਦੇ ਤੇ ਜਦੋਂ ਸਾਨੂੰ ਐ ਪਤਾ ਲੱਗ ਗਿਆ ਵੀ ਕਤੂਰਿਆਂ ਵਾਲੀ ਹੈ ਹਨਾ, ਬੱਚਿਆਂ ਵਾਲੀ ਹੈ, ਹੁਣ ਮੈਂ ਉਹਨੂੰ ਆਪਦੇ ਵਾਲੇ ਦੁੱਧ ਦਾ ਗਲਾਸ ਹੈ ਜਿਹੜਾ ਮੈਂ ਸ਼ਾਮ ਨੂੰ ਮੈਂ ਆਪ ਪੀਂਦੀ ਹਾਂ, ਉਹ ਮੈਂ 2-3 ਦਿਨ ਹੋ ਗਏ ਉਹਨੂੰ ਪਾਉਣ ਲੱਗ ਗਈ। ਮੇਰਾ ਤਾਂ ਮੈਂ ਕਿਹਾ ਉਹ ਵਿਚਾਰੇ ਬੱਚੇ ਰੱਜ ਲੈਂਦੇ ਨੇ ਉਹਦੇ ਤੇ, ਨਾਲੇ ਉਹ ਵਿਚਾਰੀ ਭੁੱਖੀ ਹੁੰਦੀ ਆ, ਆਪਾਂ ਤਾਂ ਦਿਨ 'ਚ 100 ਪਾਸੇ ਮੂੰਹ ਮਾਰਦੇ ਹਾਂ। ਮੈਂ ਤਾਂ ਪੀ ਪੀ ਕੇ ਵਜਨ ਹੀ ਵਧਾ ਰੱਖਿਆ। ਮੈਨੂੰ ਐਂ ਲੱਗਦਾ ਮੇਰਾ weight 80 kilo ਤੇ ਪਹੁੰਚਣ ਵਾਲਾ ਹੋ ਗਿਆ ਤੇ ਹੁਣ ਮੈਂ ਕੋਸ਼ਿਸ਼ ਕਰਦੀ ਹਾਂ ਵੀ ਇਹਨੂੰ ਘਟਾ ਲਾਂ। ਬਹੁਤ ਜ਼ਿਆਦਾ ਔਖਾ ਪਿਆ, ਮੇਰੇ ਸਾਰੇ ਸੂਟ ਭੀੜੇ ਹੋ ਗਏ ਜਿਹੜੇ ਪਿਛਲੇ ਸਾਲ ਸਮਾਏ ਤੇ ਗਰਮੀ ਦੇ ਵਿੱਚ ਜਦੋਂ ਮੈਂ ਕੱਢ ਕੇ ਪਾਉਂਦੀ ਹਾਂ ਜਿਹੜਾ ਵੀ ਉਹੀ ਫਸ ਜਾਂਦਾ। ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਹੋਈ ਵੀ ਹੁਣ ਮੈਂ ਕੀ ਕਰਾਂ, ਇੰਨਾ weight ਇੱਕਦਮ ਵੱਧ ਗਿਆ। ਤੇ ਪਤਾ ਕੀ, ਜਿੰਨਾ weight ਵਧੀ ਜਾਊਗਾ ਜੀ ਉਨੀ ਬਿਮਾਰੀਆਂ ਦਾ ਹਨਾ ਉਹ ਹੋਈ ਜਾਂਦਾ। ਮੈਨੂੰ ਵੀਡੀਓ ਦੇ ਵਿੱਚ ਕਮੈਂਟ ਕਰਦੇ ਨੇ ਵੀ ਸਰਦਾਰ ਜੀ ਸੁੱਕੇ ਪਏ ਨੇ, ਸੁੱਕੇ ਪਏ ਨੇ। ਵਧੀਆ ਵਧੀਆ ਜੀ, ਮੈਂ ਤਾਂ ਕਹਿੰਦੀ ਹਾਂ ਮੈਂ ਵੀ ਉਨੀ ਸੁੱਕੀ ਹੁੰਦੀ। ਬਹੁਤ ਔਖਾ ਹੋ ਜਾਂਦਾ, ਬਿਮਾਰੀਆਂ ਨੇ ਬੁਰਾ ਹਾਲ ਕਰਿਆ ਪਿਆ, ਮਿੰਟ 'ਚ ਸਾਹ ਚੜ੍ਹ ਜਾਂਦਾ, ਕੰਮ ਨਹੀਂ ਬਣਦਾ, ਧੜਕਣਾਂ ਵੱਧ ਜਾਂਦੀ ਹੈ, ਕਦੇ ਕੁਛ ਹੋ ਜਾਂਦਾ। ਮੈਂ ਕਹਿੰਦੀ ਹਾਂ ਮੈਂ ਉਹੀ ਜਿਹੀ ਹੋ ਜਾਂ। ਤੁਹਾਨੂੰ ਮੈਂ ਨਾ ਆਪਣੇ ਜਿਹੜੇ ਮੇਰੇ ਭਰਾ ਦੇ ਵਿਆਹ ਦੀ ਵੀਡੀਓ ਹੈ, ਉਹਨਾਂ ਨੇ ਹੁਣ ਪੈਨ ਡਰਾਈਵ ਕਢਾਈ ਹੈਗੀ, ਸਾਨੂੰ ਥੋੜ੍ਹੀਆਂ ਜਿਹੀਆਂ ਵੀਡੀਓ ਭੇਜੀਆਂ ਤੇ ਉਹਨਾਂ ਨੇ, ਉਹ ਸਹੀ ਨਹੀਂ ਹੈਗੀਆਂ, ਕਲੀਅਰ ਨਹੀਂ ਹੈਗੀਆਂ। ਆਪਾਂ ਲਿਆ ਕੇ ਉੱਥੋਂ ਮੈਂ ਵੀਡੀਓ ਸ਼ੇਅਰ ਕਰੂੰਗੀ ਤੁਹਾਨੂੰ, ਤੁਸੀਂ ਯਕੀਨ ਨਹੀਂ ਮੰਨਣਾ। ਮੈਂ ਹਸਪ੍ਰੀਤ ਤੋਂ ਥੋੜ੍ਹਾ ਬਸ ਮੇਰਾ ਉਹਦੇ ਵਿੱਚੋਂ 5-4 ਕਿਲੋ weight ਵੱਧ ਹੋਏਗਾ, ਨਾਲੇ ਪਿੰਦਰ ਉਦੋਂ ਹੈਗਾ ਤੀ 6-7 ਸਾਲ ਦਾ, ਤੇ ਇੰਨਾ ਇੱਕਦਮ weight ਵੱਧ ਗਿਆ, ਮੈਂ ਤਾਂ ਕਿੱਥੇ ਪਹੁੰਚ ਗਈ। ਹੁਣ ਉਦੋਂ ਤਾਂ ਦੇਖ ਕੇ ਐਂ ਲੱਗਦਾ ਵੀ ਹਾਏ ਜੇ ਹੁਣ ਉਵੇਂ ਹੋ ਜਾਈਏ, ਬਾਹਲਾ ਵਜਨ ਵਧਾ ਗਈ ਮੈਂ ਵੀ, 80 ਦੇ ਲਵੇ ਲੱਗੀ ਪਈ ਹਾਂ, ਬਹੁਤ ਔਖਾ ਜੀ। ਹੁਣ ਕੋਸ਼ਿਸ਼ ਕਰਦੇ ਹਾਂ ਟਰਾਈ, ਜੇ ਤੁਹਾਡੇ ਕੋਲੇ ਕੋਈ ਸੌਖਾ ਤਰੀਕਾ ਹੈਗਾ ਜੀ ਤਾਂ ਮੈਨੂੰ weight ਘਟਾਉਣ ਦਾ ਦੱਸ ਦਿਓ। ਮੈਂ ਕਹਿੰਦੀ ਹਾਂ ਭੈਣਾਂ ਇਹ ਨਾ ਸੋਚਿਆ ਕਰੋ ਵੀ ਅਸੀਂ ਮੋਟੇ ਹੋ ਜਾਈਏ, ਮੋਟੇ ਹੋ ਜਾਈਏ, ਨਹੀਂ ਠੀਕ ਹੈ ਪਤਲਾ ਸਰੀਰ, ਬਿਮਾਰੀਆਂ ਤੋਂ ਬਚੇ ਰਹਿੰਦੇ ਹਾਂ, ਕੁਛ ਮਰਜ਼ੀ ਖਾਈ ਜਾਓ ਆਪਾਂ, ਉਹ ਟੈਨਸ਼ਨ ਨਹੀਂ। ਮੈਂ ਤਾਂ ਆ ਹੁਣ ਇੱਕ ਮਹੀਨਾ ਪ੍ਰੋਗਰਾਮਾਂ 'ਚ ਫਿਰ ਲਈ, 5-6 ਕਿਲੋ ਵਜਨ ਵੱਧ ਗਿਆ, ਰੋਟੀਆਂ ਹੀ ਲੱਗੀਆਂ ਜਾਂਦੀਆਂ ਨੇ, ਹੋਰ ਦੱਸ ਕੀ ਕਰੀਏ। ਤੇ ਦੁੱਧ ਵੀ ਮੈਂ ਛੱਡਤਾ, ਹੁਣ ਮੈਂ ਸ਼ਾਮ ਦੀ ਰੋਟੀ ਵੀ ਬੰਦ ਕਰਤੀ, ਦੁਪਹਿਰੇ ਵਾਲੀ ਵੀ ਬੰਦ ਕਰਤੀ, ਬਸ ਇੱਕ ਦੋ ਚਾਹ ਨਾਲ ਮੱਠੀਆਂ ਖਾ ਲਈਆਂ ਨੇ ਹਨਾ, ਇੰਨਾ ਵੀ। ਬਾਕੀ ਹੁਣ ਦਿਨ ਵੀ ਵੱਡੇ ਨੇ ਹਨਾ, ਇੱਕਦਮ ਸਾਰੀ ਖੁਰਾਕ ਘਟਾ ਕੇ ਵੀ ਔਖਾ ਹੋ ਜੂ, ਹੌਲੀ ਹੌਲੀ ਆਪਾਂ ਜਿਹੜਾ ਹੈਗਾ ਕਰ ਰਹੇ ਹਾਂ ਪ੍ਰੋਸੈਸ ਵੀ ਘੱਟ ਜੇ। ਤੇ ਦੁਪਹਿਰ ਸਵੇਰੇ ਵਾਲੀ ਵੀ ਮੈਂ ਇੱਕ ਰੋਟੀ ਘਟਾਤੀ, ਫਿਰ ਹੌਲੀ ਹੌਲੀ ਇੱਕ ਦੋ ਦਿਨਾਂ 'ਚ ਅੱਧੀ ਅੱਧੀ ਕਰਕੇ, ਦੋ ਦੋ ਕਰਕੇ ਕਾਫੀ ਲਾਉਂਦੇ ਆ ਲਵੇ, ਇੱਕ ਰੋਟੀ ਤੇ ਲਿਆਉਂਦੇ ਆ। ਦੇਖੋ ਸਬਜ਼ੀ ਕਿੰਨੀ ਮਰਜ਼ੀ ਖਾਈ ਜਾਓ ਆਪਾਂ ਹਨਾ, ਸਲਾਦ ਵਗੈਰਾ ਖਾ ਲਓ, ਉਹਦੇ ਨਾਲ ਵਜਨ ਨਹੀਂ ਵੱਧਦਾ। ਰੋਟੀ ਜਦੋਂ ਵਜਨ ਵਧਾਉਣ ਲੱਗ ਜੇ, ਜਿਹਨੂੰ ਲੱਗਣ ਲੱਗ ਜਾਣ ਉਹਨੂੰ ਰੋਟੀਆਂ ਹੀ ਲੱਗੀ ਜਾਂਦੀਆਂ ਨੇ।
ਤੁਸੀਂ ਕਹਿੰਦੇ ਹੋ ਵੀ ਸਰਦਾਰ ਜੀ ਪਤਲੇ ਨੇ, ਅਸੀਂ ਨਾ ਸਾਡੀ ਮੰਮੀ ਦੇ ਹੁੰਦੇ ਮੈਂ ਇੰਨੀ ਕੋਸ਼ਿਸ਼ ਕਰੀ ਵੀ ਆਪਾਂ ਇਹਦਾ weight ਵਧਾ ਦਈਏ ਕੁਛ ਨਾ ਕੁਛ। ਅਸੀਂ ਤੁਰਤ ਪੈਰ ਕਹਿੰਦੇ ਹੁੰਦੇ ਨੇ ਵੀ ਜਿਹੜੀਆਂ ਤੁਰਤ ਦੀਆਂ ਸੇਵੀਆਂ ਵੱਟੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਤਾਕਤ ਬਹੁਤ ਹੁੰਦੀ ਹੈ। ਅਸੀਂ ਉਦੋਂ ਸਾਡੇ ਮੱਝਾਂ ਦੋ ਤਿੰਨ ਸੂਈਆਂ ਹੁੰਦੀਆਂ, ਉਦੋਂ ਅਸੀਂ ਮੱਝਾਂ ਵੀ ਵੱਧ ਰੱਖਦੇ ਸੀ। ਤੁਰਤ ਪੈਰ ਡੇਲੀ ਇਹਨਾਂ ਨੂੰ ਇੱਕ ਸੇਵੀਆਂ ਵੱਟ ਕੇ ਨਾ, ਇੱਕ ਕੌਲਾ ਦੁੱਧ ਦਾ ਸੇਵੀਆਂ ਪਾ ਕੇ ਇਹ ਘਰੇ ਖਾ ਕੇ ਜਾਂਦੇ, ਡੋਲੂ 'ਚ ਪਾ ਕੇ ਉੱਥੇ ਦਿੰਦੇ ਦੁਕਾਨ 'ਤੇ, ਦੁਪਹਿਰੇ ਉਹ ਖਾਂਦੇ। 2 ਮਹੀਨੇ ਅਸੀਂ ਵੱਟੀਆਂ, ਇਹਨਾਂ ਦਾ ਕੋਈ ਫਰਕ ਹੀ ਨਹੀਂ ਪਿਆ। ਚਲ ਵੈਸੇ ਸਰੀਰ ਦਾ ਥੋੜ੍ਹਾ ਐਂ ਵੀ ਜਾਨ ਤਾਂ ਪੈ ਗਈ, ਪਰ ਵਜਨ ਨਹੀਂ ਕਿੱਲੋ ਵੀ ਵਧਿਆ। ਮੈਂ ਅੱਕ ਗਈ, ਮੈਂ ਕਿਹਾ ਛੱਡੋ ਪਰਾਂ, ਇਹਨਾਂ ਦਾ ਵਜਨ ਨਹੀਂ ਵੱਧਦਾ ਹੈਗਾ। ਇਹੀ ਗੱਲ ਹੈ ਜੀ ਹੁਣ ਇਹਨਾਂ ਦਾ ਵੀ ਇਹ ਇੱਥੇ ਹੀ ਖੜ੍ਹੇ ਨੇ। ਥੋੜ੍ਹਾ ਜਿਹਾ ਹੁਣ ਮਾੜਾ ਜਿਹਾ ਜ਼ਿਆਦਾ 2-3 ਕਿੱਲੋ ਵਜਨ ਜ਼ਿਆਦਾ ਘਟਾ ਕੇ, ਥੋੜ੍ਹਾ ਜਿਹਾ ਕੰਮ ਦਾ ਬਾਹਲਾ ਜ਼ਿਆਦਾ ਹੁਣ ਕਰਦੇ ਨੇ, ਕੀ ਕਰੀਏ। ਅਤੇ ਇੱਕ ਤੁਹਾਨੂੰ ਪਤਾ ਵੀ ਇਕੱਲੇ ਜਣਿਆਂ ਨੂੰ ਥੋੜ੍ਹਾ ਤੋਰਾ ਫੇਰਾ ਇੱਧਰ ਉੱਧਰ, ਹੁਣ ਵਿੱਚ ਹੀ ਅਸੀਂ ਸੂਟਾਂ 'ਤੇ ਲੱਗ ਜਾਂਦੇ ਹਾਂ, ਲਾ ਲੈਂਦੇ ਹਾਂ, ਆਹ ਫੜ ਲਿਓ, ਆਹ ਫੜਾ ਦਿਓ, ਤਾਂ ਕਰਕੇ ਥੋੜ੍ਹਾ ਜ਼ਿਆਦਾ ਹੋ ਗਿਆ। ਮੇਰੇ ਵਾਲਾ ਵੱਧ ਗਿਆ, ਉਹਨਾਂ ਦਾ ਘੱਟ ਗਿਆ, ਕੀ ਕਰੀਏ। ਜੇ ਇੱਕ ਦੂਜੇ ਨੂੰ ਦਿੱਤਾ ਜਾਂਦਾ ਹੁੰਦਾ ਸੀ ਤਾਂ ਵੰਡ ਲੈਂਦੇ, ਮੇਰੇ ਵਾਲਾ ਵਜਨ ਇੱਧਰ ਕਰ ਲਓ। ਅਤੇ ਤੁਸੀਂ ਮੈਨੂੰ ਦੱਸਿਓ ਸੌਖਾ ਤਰੀਕਾ ਵੀ ਜੇ ਮੇਰਾ ਵਜਨ ਘੱਟ ਜੇ ਕਿਸੇ ਲੋਟ। ਵੈਸੇ ਮੈਂ ਕੋਸ਼ਿਸ਼ ਕਰ ਰਹੀ ਹਾਂ ਵੀ ਜੇ ਕਹਿੰਦੇ ਹੁੰਦੇ ਨੇ ਵੀ ਜੇ ਰੋਟੀ ਆਪਾਂ ਘਟਾ ਲਈਏ ਹੈ ਨਾ, ਅਤੇ ਮਿੱਠਾ ਬੰਦ ਕਰ ਲਈਏ। ਹੁਣ ਬਸ ਵੈਸੇ ਸਾਰੇ ਪ੍ਰੋਗਰਾਮ ਮੁੱਕ ਗਏ ਜੀ ਆਪਣੇ, ਆਪਾਂ ਮਿੱਠਾ ਵੀ ਬੰਦ ਹੀ ਕਰਦੇ ਹਾਂ ਅਤੇ ਕੋਸ਼ਿਸ਼ ਕਰਦੇ ਹਾਂ ਵੀ 3-4 ਕੁ ਕਿੱਲੋ ਵਜਨ ਘੱਟ ਜੇ। 70 ਕੁ ਕਿੱਲੋ 'ਤੇ weight ਠੀਕ ਹੈ ਕੱਦ ਦੇ ਹਿਸਾਬ ਨਾਲ, ਬਾਹਲਾ ਜ਼ਿਆਦਾ ਫਿਰ ਬਾਹਲਾ ਪਤਲਾ ਵੀ ਠੀਕ ਹੈ ਨਹੀਂ ਰਹਿੰਦਾ ਅਤੇ ਮੋਟਾ ਵੀ ਨਹੀਂ ਠੀਕ ਰਹਿੰਦਾ। ਵੀ ਮੈਨੂੰ ਐਂ ਲੱਗਦਾ ਵੀ ਮੈਨੂੰ 70 ਕਿੱਲੋ ਠੀਕ ਹੈ weight ਮੇਰਾ ਕੱਦ ਦੇ ਹਿਸਾਬ ਨਾਲ, ਅਤੇ ਹੁਣ ਤਾਂ 75 ਤੋਂ ਵੀ ਉੱਪਰ ਹੋਇਆ ਪਿਆ। ਅਤੇ ਚਲੋ ਜੀ, ਤੁਸੀਂ ਮੈਨੂੰ ਜ਼ਰੂਰ ਦੱਸਿਓ। ਅਤੇ ਆਪਾਂ ਹੁਣ ਕਰਦੇ ਹਾਂ ਬਲੌਗ ਹੋਰ ਸਟਾਰਟ ਸ਼ੁਰੂ। ਕੋਈ ਕੰਮ, ਮੈਂ ਇੱਥੇ ਹੀ ਬੈਠੀ ਹਾਂ ਸਵੇਰ ਦੀ, ਤਿੰਨ ਮੈਂ ਆਰ ਕੇ ਬੁਟੀਕ ਦੀਆਂ ਵੀਡੀਓ ਬਣਾਈਆਂ ਨੇ ਆਪਾਂ ਸਵੇਰੇ। ਇਹ ਸਾਰੇ ਸੂਟਾਂ ਜਿਹੜੀ ਪੈਕਿੰਗ ਹੋ ਗਈ ਜੀ ਸਾਰਿਆਂ ਦੀ, ਇੱਧਰ ਇਹ ਪਾਰਸਲ ਕਰਨੇ ਨੇ, ਹਜੇ ਕੁਛ ਕੁ ਰਹਿੰਦੇ ਨੇ, ਇਹਨਾਂ ਦੇ ਐਡਰੈਸ ਵਗੈਰਾ ਲਿਖਣ ਵਾਲੇ ਨੇ। ਅਤੇ ਟਾਈਮ 5 ਵੱਜ ਗਏ। ਅੱਜ ਆਪਾਂ ਨੇ ਜਾਣਾ ਸੀ ਬਾਜ਼ਾਰ, ਫਿਰ ਈਦ ਕਰਕੇ ਅਸੀਂ ਵੀ ਨਹੀਂ ਗਏ। ਅਤੇ ਉਹ ਆਪਣੇ ਟੇਲਰ ਭਾਈਚਾਰਾ ਵੀ ਸਾਰਾ ਅੱਜ ਛੁੱਟੀ 'ਤੇ ਸੀ, ਕਿ ਉਹਨਾਂ ਦੇ ਰੋਜ਼ੇ ਚੱਲਦੇ ਸੀਗੇ, ਮਹੀਨਾ ਹੋ ਗਿਆ। ਚਲੋ ਉਹਨਾਂ ਨੂੰ ਵੀ ਹੈ ਨਾ, ਜਿਹੜਾ ਈਦ ਦਾ ਦਿਨ ਹੁੰਦਾ, ਜਿਵੇਂ ਆਪਾਂ ਨੂੰ ਦੀਵਾਲੀ ਦਾ ਦਿਨ ਨਹੀਂ ਹੁੰਦਾ, ਉਹਨਾਂ ਨੂੰ ਇੰਨਾ ਤਿਉਹਾਰ ਵਧੀਆ ਮੰਨਦੇ ਨੇ ਉਹ ਆਪਦਾ ਈਦ ਦਾ। ਤਾਂ ਕਰਕੇ ਅਸੀਂ ਵੀ ਨਾ ਕੋਈ ਵਰਕ ਵਾਲੇ ਕੋਲੇ, ਮੈਂ ਵਰਕ ਵਾਲਿਆਂ ਕੋਲ ਵੀ ਜਾਣਾ ਸੀਗਾ ਸੂਟ ਦੇਣ ਲੈਣ, ਅਤੇ ਉੱਥੇ ਵੀ ਆਪਾਂ ਫਿਰ ਗਏ ਨਹੀਂ ਉਹਨਾਂ ਨਾਲ। ਮੈਂ ਕਿਹਾ ਚੱਲ ਈਦ ਲੰਘ ਹੀ ਜਾਣ ਦੇ, ਫਿਰ ਦੇਖਦੇ ਹਾਂ ਆਪਾਂ ਇੱਕ ਦੋ ਦਿਨਾਂ 'ਚ। ਚਲੋ ਜੀ, ਮੈਂ ਤੁਹਾਨੂੰ ਨਾ ਅੱਜ ਜਿਹੜੇ ਵੀ ਆਪਣੇ ਹੈਂਗਰਾਂ 'ਤੇ ਸੂਟ ਲੱਗੇ ਹੋਏ ਨੇ ਜੀ, ਉਹ ਦਿਖਾਉਣੇ ਆ। ਜੋ ਵੀ ਮੇਰੀ ਭੈਣ ਨੂੰ, ਮੈਨੂੰ ਪਤਾ ਕੀ ਹੈ, ਫਿਰ ਲਾਹ ਲਾਹ ਕੇ ਇਕੱਲੇ ਇਕੱਲੇ ਸੂਟ ਦੀ ਵੀਡੀਓ ਬਣਾਉਣੀ ਔਖੀ ਹੋ ਜਾਂਦੀ ਹੈ। ਮੈਂ ਤੁਹਾਨੂੰ ਅੱਜ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਵੀਡੀਓ ਦਿਖਾ ਦੂੰਗੀ। ਜੋ ਵੀ ਤੁਹਾਨੂੰ ਉਹਨਾਂ ਦੇ ਵਿੱਚੋਂ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਲਿਓ। ਅਤੇ ਮੈਨੂੰ ਆਏਂ ਆ ਵੀ ਜੇ ਆਪਣੇ ਇਹ ਸੂਟ ਕਈਆਂ ਭੈਣਾਂ ਦੇ ਇਹ ਕਾਫੀ ਵਿੱਚੋਂ ਸਿਲੈਕਟ ਵੀ ਕਰੇ ਹੋਏ ਨੇ, ਅਤੇ ਫਿਰ ਆਪਾਂ ਇੱਥੇ ਹੋਰ ਲਾ ਲਈਏ ਇਹਨਾਂ ਦਾ, ਆਪਾਂ ਦੇਖ ਲਈਏ, ਜੇ ਪੰਜ ਚਾਰ ਰਹਿ ਜਾਣਗੇ ਲਾ ਦਾਂਗੇ, ਕੋਈ ਗੱਲ ਨਹੀਂ। ਲਓ ਜੀ, ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਇੱਧਰਲੇ ਤਾਂ ਹਜੇ ਨਵੇਂ ਹੀ ਨੇ, ਇਹਨਾਂ ਨੂੰ ਇੰਨੀ ਛੇਤੀ ਨਹੀਂ ਲਾ ਸਕਦੇ। ਦੇਖੋ ਜੀ, ਇਹ ਹੈਗਾ ਬਲੈਕ, ਇਹ ਟੀਸਟਾ ਦੀ ਚਨੂਨ ਦੀ ਸ਼ਰਟ ਰਹੇਗੀ ਜੀ, ਇਹਦੇ ਨਾਲ ਮਸਲੀਨ ਸਿਲਕ ਦੀ ਸਲਵਾਰ ਰਹੇਗੀ, ਬਹੁਤ ਸੋਹਣੀ। ਤੇ ਇਹਦਾ ਪ੍ਰਾਈਜ਼ ਤੁਹਾਨੂੰ ਰਹੇਗਾ ਜੀ 2100 ਰੁਪਏ। ਤੇ ਇਹ ਆ ਗਈ ਜੀ ਟੈਬੀ ਦੇ ਵਿੱਚ। ਮੈਂ ਤੁਹਾਨੂੰ ਕੱਲ੍ਹ ਪਰਸੋਂ ਵੀਡੀਓ ਬਣਾਈ ਸੀ ਜਿਹੜੇ ਸੂਟ, ਸੌਰੀ, ਪਈ ਨਹੀਂ ਉਹ ਵੀਡੀਓ, ਹਜੇ ਪਾਉਣ ਵਾਲੀ ਹੈ। ਦੇਖੋ, ਲਓ ਜੀ, ਇਹਦੇ ਨਾਲ ਇਸ ਤਰ੍ਹਾਂ ਦੀ ਅਨੀਅਨ ਹੈਗੀ ਹੈ ਸਲਵਾਰ ਮੈਚਿੰਗ। ਜੇ ਤੁਹਾਨੂੰ ਇੱਕ ਇਹਦੇ ਵਿੱਚ ਬਲੈਕ ਮਿਲ ਜੂਗਾ ਜੀ ਤੁਹਾਨੂੰ, ਇਹ ਵਾਲਾ ਸੇਮ ਪ੍ਰਿੰਟ ਦੇਖੋ, ਇਹਦੇ ਨਾਲ ਆਫ ਵਾਈਟ ਰੱਖੀ ਹੋਈ ਹੈ ਆਪਾਂ ਸਲਵਾਰ। ਤੇ ਇਹ ਸੂਟ ਹੈਗਾ ਜੀ ਬਰਬਰੀ ਦਾ, ਇਹਦੇ ਨਾਲ ਦੁਪੱਟਾ ਮਿਲੇਗਾ ਤੁਹਾਨੂੰ ਟਾਈ ਡਾਈ, ਸੌਰੀ, ਬਰਬਰੀ ਦਾ ਨਹੀਂ ਹੈਗਾ, ਟੈਬੀ ਦਾ। ਰਾਣੀ ਕਲਰ ਹੈ ਇਹਦਾ, ਬਹੁਤ ਸੋਹਣਾ ਪ੍ਰਿੰਟ ਆ, ਟਾਈ ਡਾਈ ਦੁਪੱਟਾ ਮਿਲੇਗਾ ਜੀ ਇਹਦਾ। ਤੇ ਟਾਈ ਡਾਈ ਤੁਹਾਨੂੰ ਸਲਵਾਰ ਮਿਲੇਗੀ ਜੇ ਤੁਸੀਂ ਲੈਣਾ ਚਾਹੁੰਦੇ ਹੋ। ਇਹਦੇ ਵਿੱਚ ਇੱਕ ਕਲਰ ਮਿਲੇਗਾ ਜੀ ਤੁਹਾਨੂੰ ਇਹ ਵਾਲਾ, ਇਹ ਟਾਈ ਡਾਈ ਸਲਵਾਰ ਹੈ। ਤੇ ਇਹਦੀ ਮੈਂ ਤੁਹਾਨੂੰ ਸ਼ਰਟ ਤੇ ਦੁਪੱਟਾ, ਤੁਸੀਂ ਮੈਨੂੰ ਦੁਬਾਰਾ ਤੋਂ ਪਿੱਕ ਲੈ ਲਿਓ। ਦੇਖੋ ਜੀ, ਇਸ ਤਰ੍ਹਾਂ ਦੀ ਇਹ ਸ਼ਰਟ ਰਹੇਗੀ ਤੇ ਇਹ ਵਾਲਾ ਟਾਈ ਡਾਈ ਫਲਾਵਰ ਵਾਲਾ ਦੁਪੱਟਾ ਰਹੇਗਾ। ਤੇ ਇਹ ਵੀ ਆਪਣੇ ਕੋਲੇ ਸਿੰਗਲ ਸੂਟ ਰਹਿ ਗਿਆ, ਜਿਹੜਾ ਮੈਂ ਪਰਪਲ ਸੂਟ ਪਾਉਂਦੀ ਹੁੰਦੀ ਹਾਂ ਟਿਸ਼ੂ ਸਿਮਰ ਦੇ ਵਿੱਚ। ਇਹਦੇ ਵਿੱਚ ਇਸ ਤਰ੍ਹਾਂ ਦੀ ਇਹਦੀ ਸਲਵਾਰ ਹੈ ਜੋਹਾ ਸਿਲਕ ਦੀ, ਇੱਕੋ ਹੀ ਸੂਟ ਰਹਿ ਗਿਆ ਜੀ। ਇਹ ਹੈਗਾ ਪਿਓਰ ਜਾਰਜਟ ਦੀਆਂ ਸ਼ਰਟਾਂ ਨੇ, ਇਹਦੇ ਵਿੱਚ ਸੱਤ ਕਲਰ ਸੀ, ਇਹ ਤਿੰਨ ਰਹਿ ਗਏ। ਇੱਕ ਇਹ ਹੈਗਾ ਜੀ ਮਸਟਰਡ ਮਹਿੰਦੀ, ਦੂਸਰਾ ਹੈਗਾ ਜੀ ਇਹਨਾਂ 'ਚ ਵਾਈਨ, ਤੀਸਰਾ ਹੈਗਾ ਇਹਦੇ ਵਿੱਚ ਇਸ ਤਰ੍ਹਾਂ ਦਾ ਕਾਲਾ ਮਹਿੰਦੀ ਜਿਹਾ। ਤੇ ਇਹ ਸੂਟ ਆਪਣਾ ਸੇਲ ਹੋ ਗਿਆ। ਇਹਦੇ ਨਾਲ ਦਾ ਪਤਾ ਕਰ ਲਿਓ ਤੁਸੀਂ ਮੈਸੇਜ ਕਰਕੇ, ਆਪਾਂ ਆਲ ਓਵਰ ਵੀ ਮੰਗਵਾ ਲਿਆ ਤੇ ਉਹ ਵੀ ਆਪਣਾ ਸੇਲ ਹੋ ਗਿਆ ਜੀ। ਦੇਖੋ, ਟੀਸਟਾ ਦਾ ਰਹੇਗਾ। ਇਹ ਹੈਗਾ ਜੀ, ਇਹ ਵੀ ਬਰਬਰੀ ਦਾ ਆ ਗਿਆ ਦੁਪੱਟੇ ਨਾਲ। ਤੇ ਇਹ ਵੀ ਟੀਸਟਾ ਦੇ ਕਲਰ ਨੇ ਦੋ, ਇਹ ਤਾਂ ਆਪਾਂ ਤੁਹਾਨੂੰ ਕੱਲ੍ਹ ਵੀਡੀਓ ਦੇ ਵਿੱਚ ਦਿਖਾਈ ਨੇ। ਤੇ ਇਸ ਤੋਂ ਬਾਅਦ ਆ ਗਏ ਜੀ ਇਹ ਜਾਰਜਟ ਦੇ ਨੇ ਟੀਸਟਾ ਦੀ ਦੇ, ਬਹੁਤ ਸੋਹਣੇ ਪ੍ਰਿੰਟ ਨੇ, ਸਰਦਾਰੀ ਜਿਹੇ ਕਲਰ ਨੇ ਇਹਦੇ ਵਿੱਚ। ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ, ਇਹਦੇ ਵਿੱਚ ਦੋ ਜਾਂ ਤਿੰਨ ਕਲਰ ਹੋਣਗੇ ਮੇਰਾ ਖਿਆਲ, ਤਿੰਨ ਕਲਰ ਨੇ ਜੀ। ਇੱਕ ਕਲਰ ਇਹਨਾਂ ਵਿੱਚ ਆਹ ਵਾਲਾ ਅਨੀਅਨ ਜਿਹਾ ਕਲਰ ਹੈ, ਬਹੁਤ ਸੋਹਣਾ। ਤੇ ਇੱਕ ਕਲਰ ਹੈਗਾ ਇਹਦੇ ਵਿੱਚ ਇਹ ਵਾਲਾ ਲਾਈਟ ਲੈਮਨ ਕਲਰ, ਦੇਖੋ ਟੀਸਟਾ ਦੀ ਫੈਬਰਿਕ ਰਹੇਗੀ। ਤੇ ਇਹ ਚਨੂਨ ਦੀ ਸ਼ਰਟ ਹੈ ਜੀ ਜਿਹੜੀ, ਇਹ ਇੱਕੋ ਹੀ ਰਹਿ ਗਈ ਆਪਣੇ ਕੋਲ, ਸਾਰੀਆਂ ਸ਼ਰਟਾਂ ਸੇਲ ਹੋ ਗਈਆਂ। ਆਹ ਟਿਸ਼ੂ ਸਿਮਰ ਦੇ ਮੈਚਿੰਗ ਸਲਵਾਰਾਂ ਨਾਲ ਦੋ ਸੂਟ ਨੇ, ਇਸ ਤਰ੍ਹਾਂ ਦਾ ਗ੍ਰੀਨ ਤੇ ਰਾਣੀ, ਇਹ ਵੀ ਖਤਮ ਨੇ ਸਾਰੇ। ਤੇ ਚਲੋ ਜੀ, ਇੱਕ ਆਪਾਂ ਤੁਹਾਨੂੰ ਦਿਖਾਉਂਦੇ ਆ ਚਨੂਨ ਦੀ ਸ਼ਰਟ ਨਾਲ ਇਹ ਵਾਲਾ ਕਲਰ, ਬਹੁਤ ਪਿਆਰਾ ਕਲਰ ਹੈ ਦੇਖੋ। ਇੱਕ ਇਹ ਵਾਲਾ ਰਾਣੀ ਕਲਰ ਰਹਿ ਗਿਆ ਜੀ। ਲਓ ਸਕਰੀਨਸ਼ਾਟ, ਦੇਖੋ ਤੁਸੀਂ ਇਹਨਾਂ ਦੇ ਵਿੱਚੋਂ ਟਰਾਈ ਕਰ ਸਕਦੇ ਹੋ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ ਜੀ, ਇਹਨਾਂ ਤੇ ਮੈਨੂੰ ਐਰੋ ਲਾ ਕੇ ਭੇਜ ਦਿਓ ਜਾਂ ਤੁਸੀਂ ਸਕਰੀਨਸ਼ਾਟ ਲੈ ਲਿਓ। ਥੋੜ੍ਹਾ ਜਿਹਾ ਮੈਨੂੰ ਹਲਕਾ ਸਕਰੀਨਸ਼ਾਟ ਭੇਜ ਦਿਓ, ਮੈਂ ਤੁਹਾਨੂੰ ਉਹ ਭੇਜ ਦੂੰਗੀ, ਦੁਬਾਰਾ ਤੋਂ ਪਿਕ ਸੈਂਡ ਕਰ ਦੂੰਗੀ। ਲਓ ਜੀ, ਹੁਣ ਨਾ ਇੰਡੀਆ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾਤਰ ਚੱਲੇਗਾ ਪ੍ਰਿੰਟਡ ਸੂਟਾਂ ਦਾ ਕੰਮ, ਗਰਮੀ ਬਹੁਤ ਜ਼ਿਆਦਾ ਪੈਣੀ ਹੈ। ਲਓ ਜੀ, ਪਰਮਾਤਮਾ ਦੀ ਕਿਰਪਾ ਨਾਲ ਮਾਲ ਆਈ ਵੀ ਬਹੁਤ ਜਾਂਦਾ, ਜਾਈ ਵੀ ਬਹੁਤ ਜਾਂਦਾ। ਵਾਹਿਗੁਰੂ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਤੇ ਚਲੋ ਜੀ, ਆਪਾਂ ਥੋੜ੍ਹੇ ਜਿਹੇ ਤੁਹਾਨੂੰ ਬਾਥਰੂਮਾਂ ਦੇ ਗੇਟ ਦਿਖਾ ਦਈਏ। ਕੱਲ੍ਹ ਉਦੋਂ ਭਾਈ ਸੀਗੇ ਇੱਥੇ।
ਦੇਖੋ, 5, 5:15 ਹੋਏ ਪਏ ਨੇ, ਧੁੱਪ ਕਿੰਨੀ ਹੈ। ਤੇ ਸਾਡੇ ਨਾ ਮੈਂ ਬੇਰ ਖਾ ਖਾ ਵੀ ਬਾਹਲੀ ਔਖੀ ਹੋਈ ਪਈ ਹਾਂ, ਮੇਰੇ ਪੇਟ ਖਰਾਬ ਹੋ ਗਿਆ, ਦਰਦ ਹੋਣ ਲੱਗ ਜਾਂਦਾ। ਇੰਨੇ ਕੁ ਬੇਰ ਰਹਿ ਗਏ, ਹੁਣ ਸਿੱਟੂ ਮੈਂ, ਬਾਹਰੇ ਕੱਢ ਕੇ ਸਿੱਟ ਤੇ ਰਸੋਈ ਚੋਂ। ਉੱਥੋਂ ਫੇਰ ਮੂੰਹ ਮਾਰੀਆਂ ਨੇ ਚੱਕ ਚੱਕ। ਸਾਡੇ ਕੋਈ ਨਹੀਂ ਇੰਨੇ ਖਾਂਦਾ, ਪਿੰਦਰ ਵੀ ਥੋੜ੍ਹੇ ਖਾਂਦਾ, ਪਤਾ ਨਹੀਂ ਕਿਉਂ। ਸਾਡੀਆਂ ਮੱਝਾਂ ਨਵਾਉਣ ਵਾਲੀਆਂ ਨੇ, ਸਰਦਾਰ ਜੀ ਨੂੰ ਆ ਜਾਂਦੇ। ਤੇ ਆਪਾਂ ਤੁਹਾਨੂੰ ਸਾਡੇ ਪਾਥੀਆਂ ਦਾ ਦਿਖਾ ਦਈਏ ਕਿੱਥੇ ਕੁ ਤੱਕ ਪਹੁੰਚ ਗਿਆ ਕੰਮ। ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਹਜੇ ਇਹਦੇ ਉੱਪਰ ਆਪਣੀਆਂ ਦੋ ਕੁ ਟੋਕਰੇ ਰਹਿ ਗਏ, ਉਹ ਕੱਲ੍ਹ ਨੂੰ ਲਾ ਕੇ, ਥੋੜ੍ਹੀਆਂ ਸੁੱਕੀਆਂ ਕਰਕੇ ਨਾ ਇਹ ਹਿਲਦੀਆਂ ਤੀਆਂ, ਤਾਂ ਕਰਕੇ ਫਿਰ ਐਂ ਕਰਤਾ ਵੀ ਕੱਲ੍ਹ ਨੂੰ ਲਾ ਦਾਂਗੇ। ਉਹਨਾਂ ਨੂੰ ਖੰਡਿਆ ਜੇ ਦਿੱਤਾ ਤੀ, ਥੋੜ੍ਹੀਆਂ ਜਿਹੀਆਂ ਸਲਾਬੀਆਂ ਜਿਹੀਆਂ ਤੇ ਉਹ ਥੱਲੇ ਰਹਿ ਗਈਆਂ ਦਬੀਆਂ ਹੋਈਆਂ, ਹੁਣ ਉਹਨਾਂ ਨੂੰ ਧੁੱਪ ਲੱਗ ਗਈ, ਕੱਲ੍ਹ ਨੂੰ ਕੰਪਲੀਟ ਕਰਾਂਗੇ ਆਪਾਂ। ਤੇ ਚਲੋ ਜੀ, ਆਪਾਂ ਬਾਥਰੂਮਾਂ ਦੇ ਦਰਵਾਜ਼ੇ ਦੱਸ ਦਈਏ। ਮੈਂ ਸਰਦਾਰ ਜੀ ਤੋਂ ਤੁਹਾਨੂੰ ਬਾਥਰੂਮਾਂ ਦਾ ਟੋਟਲ ਖਰਚਾ ਦੱਸਣਾ ਸੀ, ਮੈਂ ਤਾਂ ਭੁੱਲ ਗਈ ਉਹਨਾਂ ਤੋਂ ਪੁੱਛਣਾ। ਅੱਜ ਸ਼ਾਮ ਨੂੰ ਕਰਾ ਕੇ ਰੱਖੂੰਗੀ, ਕਿਉਂ ਇੱਟਾਂ ਉੱਟਾਂ ਦਾ ਮੈਨੂੰ ਕੁਛ ਨਹੀਂ ਪਤਾ ਹੈਗਾ ਜੀ, ਉਹਨਾਂ ਨੂੰ ਹੀ ਪਤਾ ਹੈ। ਤੇ ਮੈਨੂੰ ਭੈਣ ਦਾ ਕਮੈਂਟ ਆਇਆ ਸੀ ਵੀ ਤੁਹਾਡਾ ਇੱਕ ਦਰਵਾਜ਼ਾ ਕਿੰਨੇ 'ਚ ਪੈ ਗਿਆ। ਦੇਖੋ ਜੀ, ਧੁੱਪ ਬੜੀ ਹੈ ਇੱਥੇ। ਇਸ ਤਰ੍ਹਾਂ ਦੀ ਆਪਾਂ ਇਹਦੇ ਵਿੱਚ ਫਾਈਬਰ ਪਵਾਈ ਹੈ, ਉੱਪਰ ਜਾਲੀ ਪਵਾਤੀ ਹੈ ਨਾ, ਗੈਸ ਗੂਸ ਭਰ ਜਾਂਦੀ ਹੈ ਗੀਜ਼ਰ ਕਰਕੇ। ਤੇ ਇਹ ਪੈ ਗਿਆ ਜੀ ਸਾਨੂੰ ਇੱਕ, ਇਹ ਅੰਦਰ ਚੁਗਾਠ ਲਾ ਕੇ ਥੋੜ੍ਹਾ ਜਿਹਾ ਹੈਵੀ weight ਦਾ ਕਰਾਇਆ, ਊਂ ਤਾਂ 3000 ਦਾ ਇੱਕ ਪੈ ਜਾਂਦਾ, ਉਹਦਾ ਲਾਈਟ ਜਿਹੜਾ weight ਹੈ ਉਹ ਘੱਟ ਹੁੰਦਾ। ਦੇਖੋ ਜੀ, ਇਹ ਆਪਾਂ ਨੂੰ ਪੈ ਗਏ ਜੀ 8000 ਚ ਦੋ, 4000 ਦਾ ਇੱਕ ਪਿਆ, weight ਵੱਧ ਹੈ ਇਹਨਾਂ ਦਾ। ਤੇ ਇੱਧਰਲਾ ਵੀ ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਇੱਕ ਵਾਰ ਤੁਹਾਨੂੰ ਦੋਨੇ ਲਾ ਕੇ ਦਿਖਾਉਂਗੀ। ਹੁਣ ਆਪਣੇ ਬਾਥਰੂਮ ਕੰਪਲੀਟ ਹੋ ਗਏ। ਇਹ ਧੁੱਪ ਕਿੰਨੀ ਪੈ ਰਹੀ ਹੈ। ਲਓ ਜੀ, ਹੁਣ ਤੁਸੀਂ ਮੈਨੂੰ ਦੱਸਿਓ ਕਮੈਂਟ ਕਰਕੇ ਵੀ ਆਪਣੇ ਬਾਥਰੂਮ ਹੁਣ ਸੋਹਣੇ ਬਣ ਗਏ ਹੈ ਨਾ, ਸਾਰਾ ਕੰਮ ਕੰਪਲੀਟ ਹੋ ਗਿਆ। ਇੱਕ ਕੰਮ ਤਾਂ ਰਹਿ ਗਿਆ ਸਾਡਾ ਹਜੇ, ਸਾਡੀ ਤਾਰ ਬੰਨ੍ਹਣ ਵਾਲੀ ਰਹਿੰਦੀ ਆ, ਆਹ ਜਿਹੜੀ ਗੇਟ ਤੇ ਬੰਨ੍ਹ ਰੱਖੀ ਹੈ ਮੋਟਰ ਵਾਲੀ। ਵੈਸੇ ਗਲਤ ਹੈ ਇਹ, ਲੋਹੇ ਦੇ ਗੇਟ ਤੇ ਬੰਨ੍ਹ ਰੱਖੀ ਅਸੀਂ ਨੇ। ਲਓ ਜੀ, ਐਦਾਂ ਲੱਗਦੇ ਨੇ ਆਪਣੇ ਗੇਟ, ਤੁਸੀਂ ਦੱਸਿਓ ਵੀ ਸੋਹਣੇ ਲੱਗਦੇ ਨੇ। ਲਓ ਚਲੋ ਜੀ, ਮੈਂ ਤੁਹਾਨੂੰ ਪੂਰੀ ਡਿਟੇਲ ਕੱਲ੍ਹ ਨੂੰ ਦੇਵਾਂਗੀ। ਤੇ ਉੱਧਰਲਾ ਗੇਟ ਆਪਣਾ ਪੈ ਗਿਆ ਜੀ, ਜਿਹੜਾ ਵਿਚਾਲੇ ਬਾਰ ਦੇ ਚ ਲਾਇਆ, ਉਹ ਪੈ ਗਿਆ 5500 ਦਾ ਇਕੱਲਾ। ਇਹ 8000 ਦੇ ਦੋ ਪੈ ਗਏ, ਉਹ 5500 ਦਾ ਇੱਕ ਪਿਆ। ਤੇ ਚਲੋ ਜੀ, ਕੰਮ ਨਿਬੜ ਗਿਆ। ਪਰ ਹੁਣ ਪਤਾ ਹੁਣ ਮੂਹਰੇ ਨੇਰੀਆਂ ਨੂਰੀਆਂ ਆਉਂਦੀਆਂ ਨੇ, ਫਿਰ ਸਾਰੇ ਭਰੇ ਰਹਿੰਦੇ ਨੇ, ਤਾਂ ਕਰਕੇ ਉਹ ਹੋ ਜਾਂਦਾ। ਤੇ ਚਲੋ ਜੀ, ਤੁਸੀਂ ਕਰ ਲਓ ਇਸ ਬਲੌਗ ਨਾਲ ਇੰਜੋਏ ਅੱਜ। ਤੇ ਮੈਨੂੰ ਮੇਰੇ ਟਿਪਸ ਦੱਸਿਓ ਪਤਲੇ ਹੋਣ ਦੇ। ਇੱਕ ਮੇਰੀ ਭੈਣ ਨੇ ਨਾ ਮੈਨੂੰ ਮੈਸੇਜ ਕੀਤਾ ਸੀਗਾ, ਕਮੈਂਟ ਕੀਤਾ ਸੀ ਵੀਡੀਓ ਥੱਲੇ, ਮੈਨੂੰ ਮੇਰੇ ਵਾਲਾਂ ਦੀ ਬੜੀ ਦਿੱਕਤ ਆ, ਇਹ ਨਾ ਤਾਂ ਇਹਨਾਂ ਦਾ ਜੂੜਾ ਹੁੰਦਾ, ਨਾ ਇਹਨਾਂ ਨੂੰ ਮੈਂ ਵੀ ਇਹ ਲੰਬੇ ਹੋਣ, ਮੈਂ ਇਹਨਾਂ ਦੀ ਸਮੂਥਿੰਗ ਕਰਾ ਲਾਂ, ਮੈਨੂੰ ਬਹੁਤ ਔਖਾ ਹੋਇਆ ਪਿਆ। ਤੇ ਉਹਦੀ ਨਿਕਲ ਜਾਂਦੇ, ਦਿਨ ਵਿੱਚ ਮੈਂ ਘੱਟੋ ਘੱਟ 10 ਵਾਰ ਸਿਰ ਵਾਹੁੰਦੀ ਹਾਂ, ਤਾਂ ਵੀ ਮੇਰੇ ਖਿੰਡੇ ਦੇ ਖਿੰਡੇ। ਇਹ ਮੂਹਰੋਂ ਵੀ ਛੋਟੇ ਨੇ, ਲਓ ਐਡੇ ਐਡੇ ਕੁ ਨੇ, ਕੀ ਕਰੂ ਅਗਲਾ ਇਹਨਾਂ ਦਾ।
ਤੇ ਇਸ ਤੋਂ ਬਾਅਦ ਉਹ ਪਿੱਛੋਂ ਵੀ ਝੜ ਗਏ ਸਾਰੇ, ਹੁਣ ਜੇ ਤਾਂ ਹਟ ਗਏ, ਪਹਿਲਾਂ ਵਾਲੇ ਝੜਦੇ ਤੇ। ਤੇ ਮੈਨੂੰ ਭੈਣ ਬਣ ਕੇ ਜ਼ਰੂਰ ਦੱਸਿਓ ਵੀ ਮੈਂ ਕੀ ਵਾਲਾਂ ਲਈ ਵਰਤਾਂ ਤੇ ਕੀ ਆਪਦਾ ਵਜ਼ਨ ਘਟਾਉਣ ਲਈ ਵਰਤਾਂ। ਮੈਂ ਤਾਂ ਬੁਰਾ ਹਾਲ ਹੋਇਆ ਪਿਆ ਸਰੀਰ ਦਾ। ਤੇ ਹੁਣ ਗਰਮੀ ਆ ਗਈ, ਥੋੜ੍ਹਾ ਜਿਹਾ ਆਪਾਂ ਰਿਲੈਕਸ, ਦਿਨ ਵੱਡੇ ਨੇ ਨਾ, ਕੰਮ ਛੇਤੀ ਨਿਬੜ ਜਾਂਦਾ, ਸਰਦੀਆਂ 'ਚ ਤਾਂ ਔਖਾ ਹੋ ਜਾਂਦਾ। ਥੋੜ੍ਹਾ ਜਿਹਾ ਆਪਣੇ ਸਰੀਰ ਵੱਲ ਧਿਆਨ ਦੇ ਲਈਏ। ਤੇ ਤੁਸੀਂ ਜ਼ਰੂਰ ਦੱਸਿਓ ਮੈਨੂੰ। ਚਲੋ ਜੀ, ਮਿਲਦੇ ਆ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਪਲੀਜ਼ ਮੇਰੇ ਸਵਾਲਾਂ ਦਾ ਜਵਾਬ ਜ਼ਰੂਰ ਦੇ ਦਿਓ ਮੇਰੀਆਂ ਭੈਣਾਂ। ਤੇ ਕੱਲ੍ਹ ਨੂੰ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।